ਸਤਿ ਸ਼੍ਰੀ ਅਕਾਲ ਜੀ। ਯੂਰਪ ਦੇ ਕਿਸਾਨ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਯੂਰਪ ਦੇ ਕਿਸਾਨਾਂ ਤੋਂ ਭਾਵ ਯੂਰਪ ਯੂਨੀਅਨ ਦੇ ਉਹਨਾਂ ਮੁਲਕਾਂ ਦੇ ਕਿਸਾਨਾਂ ਤੋਂ ਆ ਜਿਹੜੇ ਯੂਰਪ ਯੂਨੀਅਨ ਦੇ ਮੈਂਬਰ ਦੇਸ਼ ਨੇ। ਪਿਛਲੇ ਲੰਮੇ ਸਮੇਂ ਤੋਂ ਇਹ ਵੈਸੇ ਤਾਂ ਦੋ ਤਿੰਨ ਸਾਲਾਂ ਤੋਂ ਯੂਰਪ ਦੇ ਵਿੱਚ ਵੱਖ-ਵੱਖ ਸਮੇਂ ਤੇ ਕਿਸਾਨ ਐਜੀਟੇਸ਼ਨਾਂ ਉੱਭਰਦੀਆਂ ਰਹੀਆਂ ਨੇ, ਪਰ ਜਨਵਰੀ ਤੇ ਫਰਵਰੀ ਦੋ ਹਜ਼ਾਰ ਚੌਵੀ ਇਹਨਾਂ ਕਿਸਾਨ ਸੰਘਰਸ਼ਾਂ ਦਾ ਸਿਖਰ ਰਿਹਾ। ਯੂਰਪ ਦੇ ਵੱਡੇ ਮੁਲਕ ਫਰਾਂਸ, ਜਰਮਨ, ਪੋਲੈਂਡ, ਹੰਗਰੀ, ਇਹਨਾਂ ਇਹਨਾਂ ਦੇ ਸਮੇਤ ਕੁਝ ਹੋਰ ਵੀ ਮੁਲਕ, ਲਗਭਗ ਚੌਦਾਂ ਪੰਦਰਾਂ ਮੁਲਕ ਨੇ ਇੰਗਲੈਂਡ ਸਮੇਤ, ਜਿੱਥੇ ਕਿਸਾਨ ਬਾਰ-ਬਾਰ ਸੰਘਰਸ਼ ਕਰ ਰਹੇ ਨੇ, ਬਲਕਿ ਲੰਮੇ ਸੰਘਰਸ਼ ਕਰ ਰਹੇ ਨੇ। ਇਹਨਾਂ ਸੰਘਰਸ਼ਾਂ ਨੇ ਕਿਸਾਨ ਸਰਕਾਰਾਂ ਨੂੰ ਬਿਪਤਾ ਪਾਈ ਹੋਈ ਆ। ਇਹ ਕਿਸਾਨਾਂ ਦੇ ਸੰਘਰਸ਼ ਦੇ ਦੋ ਮੁੱਖ ਕਾਰਨ ਮੰਨੇ ਜਾ ਰਹੇ ਨੇ। ਇੱਕ, ਯੂਰਪ ਯੂਨੀਅਨ ਵੱਲੋਂ ਪਿਛਲੇ ਸਮੇਂ ਬਣਾਈ ਗਈ ਵਾਤਾਵਰਨ ਬਚਾਉਣ ਵਾਸਤੇ ਇੱਕ ਨੀਤੀ ਆ, ਜਿਹਨੂੰ ਗ੍ਰੀਨ ਡੀਲ ਦਾ ਨਾਂ ਦਿੱਤਾ ਗਿਆ, ਜਿਹਦੇ ਤਹਿਤ ਕਿਸਾਨਾਂ ਦੇ ਉੱਪਰ ਕੁਝ ਪਾਬੰਦੀਆਂ ਲਾਈਆਂ ਗਈਆਂ ਨੇ ਯੂਰਪ ਯੂਨੀਅਨ ਵੱਲੋਂ ਤੇ ਕਿਸਾਨ ਇਹਨਾਂ ਪਾਬੰਦੀਆਂ ਦਾ ਵਿਰੋਧ ਕਰ ਰਹੇ ਨੇ। ਦੂਸਰਾ ਹੈਗਾ ਯੂਕਰੇਨ ਵੱਲੋਂ ਆਉਣ ਵਾਲੇ ਖਾਦ ਪਦਾਰਥ। ਇਹਨਾਂ ਦੋ ਵੱਡੇ ਕਾਰਨਾਂ ਨੂੰ ਲੈ ਕੇ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਸੜਕਾਂ ਦੇ ਉੱਪਰ ਤੰਬੂ ਲਾ ਕੇ ਲਗਾਤਾਰ ਹਾਈਵੇਆਂ ਨੂੰ ਜਾਮ ਕਰਕੇ ਬੈਠੇ ਨੇ। ਆਪਣੇ ਖੇਤਾਂ ਦਾ ਜਿਹੜਾ ਵੇਸਟ ਮਟੀਰੀਅਲ ਆ, ਉਹ ਸੜਕਾਂ ਦੇ ਉੱਪਰ ਸਿੱਟ ਰਹੇ ਨੇ। ਪਸ਼ੂਆਂ ਦਾ ਗੋਬਰ, ਖੇਤਾਂ ਦੀ ਪਰਾਲੀ ਅਤੇ ਪਸ਼ੂਆਂ ਦਾ ਜਿਹੜਾ ਮਲ ਮੂਤਰ ਪਾਣੀ ਵਾਲੀਆਂ ਵੱਡੇ ਟੈਂਕਾਂ ਦੇ ਵਿੱਚ ਭਰ ਕੇ ਉਹ ਸਰਕਾਰੀ ਇਮਾਰਤਾਂ ਦੇ ਉੱਪਰ ਛਿੜਕਿਆ ਜਾ ਰਿਹਾ। ਕਿਸਾਨਾਂ ਨੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਮਾਰਚ ਕੀਤੇ। ਲੰਮਾ ਸਮਾਂ, ਕਈ ਕਈ ਘੰਟੇ ਸ਼ਹਿਰਾਂ ਦੇ ਵਿੱਚ ਜਿਹੜੇ ਹਾਰਨ ਟਰੈਕਟਰਾਂ ਦੇ ਉਹ ਵਜਾਉਂਦੇ ਰਹੇ। ਇਸ ਤੋਂ ਇਲਾਵਾ ਯੂਰਪ ਯੂਨੀਅਨ ਦਾ ਜਿਹੜੇ ਮੁੱਖ ਸ਼ਹਿਰ ਆ ਬ੍ਰਸਲਜ਼, ਜਿੱਥੇ ਯੂਰਪ ਯੂਨੀਅਨ ਦੇ ਲੀਡਰਾਂ ਦੀ ਮੀਟਿੰਗ ਹੋ ਰਹੀ ਸੀ, ਉਸ ਜਗ੍ਹਾ ਦੇ ਉੱਪਰ ਕਿਸਾਨਾਂ ਨੇ ਇਕੱਠੇ ਹੋ ਕੇ ਆਂਡਿਆਂ ਦੀ ਬਰਸਾਤ ਕੀਤੀ। ਹੁਣ ਗੱਲ ਕਰਦੇ ਹਾਂ ਕਿ ਇਹ ਗ੍ਰੀਨ ਡੀਲ ਹੈ ਕੀ ਚੀਜ਼। ਗ੍ਰੀਨ ਡੀਲ ਦੇ ਤਹਿਤ ਯੂਰਪ ਯੂਨੀਅਨ ਨੇ ਇਹ ਰੱਖਿਆ ਕਿ ਅਸੀਂ ਵਾਤਾਵਰਨ ਦੇ ਵਿੱਚ ਗ੍ਰੀਨ ਹਾਊਸ ਗੈਸਾਂ ਨੂੰ ਘਟਾਉਣਾ, ਯਾਨੀ ਕਿ ਵਾਤਾਵਰਨ ਦੇ ਵਿੱਚ ਉਹਨਾਂ ਗੈਸਾਂ ਦੀ ਮਾਤਰਾ ਘੱਟ ਕਰਨੀ ਹੈ ਜਿਹੜੀਆਂ ਤਾਪਮਾਨ ਨੂੰ ਗਰਮ ਕਰਦੀਆਂ ਨੇ। ਮਾਤਰਾ ਘੱਟ ਉਨੀ ਕਰਨੀ ਹੈ ਕਿ ਉੱਨੀ ਸੌ ਨੱਬੇ ਦੇ ਜਿੰਨਾ ਸੀਗਾ ਉਹਦੇ ਬਰਾਬਰ ਲੈ ਕੇ ਆਉਣਾ ਤੇ ਉਦੋਂ ਜਿੰਨਾ ਵੱਧ ਉਹ ਚੋਂ ਪਚਵੰਜਾ ਪਰਸੈਂਟ ਘਟਾਉਣਾ। ਮਤਲਬ ਹੁਣ ਤੱਕ ਦੂਸਰੀ ਪਾਬੰਦੀ ਹੈ ਜਿਹੜੀ ਕਿਸਾਨਾਂ ਦੇ ਉੱਪਰ, ਉਹ ਇਹ ਹੈ ਕਿ ਦੋ ਹਜ਼ਾਰ ਤੀਹ ਤੱਕ ਹਰ ਇੱਕ ਕਿਸਾਨ ਆਪਣੀ ਜਿਹੜੀ ਖੇਤੀਯੋਗ ਜ਼ਮੀਨ ਹੈ, ਜਿੰਨੀ ਤੇ ਉਹ ਖੇਤੀ ਕਰਦਾ, ਉਹਦਾ ਪੱਚੀ ਪ੍ਰਤੀਸ਼ਤ ਆਰਗੈਨਿਕ ਖੇਤੀ ਦੇ ਵਿੱਚ ਤਬਦੀਲ ਕਰੂਗਾ। ਦੋ ਹਜ਼ਾਰ ਤੀਹ ਤੱਕ ਕਿਸਾਨਾਂ ਦੀ ਪੰਜਾਹ ਪਰਸੈਂਟ ਜਿਹੜੀ ਪੈਸਟੀਸਾਈਡ ਆ ਵਰਤਣ ਦੀ ਸਮਰੱਥਾ, ਉਹਨੂੰ ਘਟਾਇਆ ਜਾਊਗਾ, ਪੰਜਾਹ ਪਰਸੈਂਟ ਪੈਸਟੀਸਾਈਡ ਦੇ ਉੱਪਰ ਕੱਟ ਲਾਇਆ ਜਾਊਗਾ। ਤੀ ਚੌਥਾ ਜਿਹੜਾ ਖਾਦ ਵਰਤੀ ਜਾਂਦੀ ਆ ਉਹ ਵੀ ਵੀਹ ਪਰਸੈਂਟ ਤੋਂ ਵੱਧ ਹੈ ਜਿਹੜਾ ਲਗਾਤਾਰ ਘਟਾਈ ਜਾਊਗੀ ਤੇ ਉਹਨੂੰ ਇਹਨੂੰ ਇਸ ਨੂੰ ਇਹਨਾਂ ਸਾਰੀਆਂ ਪਾਬੰਦੀਆਂ ਨੂੰ ਗ੍ਰੀਨ ਡੀਲ ਦਾ ਨਾਂ ਯੂਰਪ ਯੂਨੀਅਨ ਨੇ ਦਿੱਤਾ। ਇਸ ਤੋਂ ਇਲਾਵਾ ਜਿਹੜੀ ਖੇਤੀ ਮਸ਼ੀਨਰੀ ਆ, ਕੁਝ ਮੁਲਕਾਂ ਦੇ ਵਿੱਚ ਉਸ ਦੇ ਉੱਪਰ ਟੈਕਸ ਵਧਾਇਆ ਗਿਆ ਅਤੇ ਜਿਹੜੀ ਉਹਨੂੰ ਸਬਸਿਡੀ ਮਿਲਦੀ ਸੀ ਉਹਨੂੰ ਖਤਮ ਕੀਤਾ ਗਿਆ। ਗ੍ਰੀਨ ਡੀਲ ਦੇ ਨਾਂ ਥੱਲੇ ਜਿਹੜਾ ਡੀਜ਼ਲ ਦੇ ਉੱਪਰ ਕੁਝ ਮੁਲਕਾਂ ਦੇ ਵਿੱਚ ਸਬਸਿਡੀ ਮਿਲਦੀ ਸੀ ਉਹਨੂੰ ਖਤਮ ਕੀਤਾ ਗਿਆ, ਲਗਾਤਾਰ ਘੱਟ ਕਰਨ ਦੀ ਪ੍ਰਪੋਜ਼ਲ ਲਿਆਂਦੀ ਗਈ ਅਤੇ ਜਿਹੜਾ ਡੀਜ਼ਲ ਦੇ ਉੱਪਰ ਟੈਕਸ ਤੱਕ ਉੱਨੀ ਸੌ ਨੱਬੇ ਤੋਂ ਬਾਅਦ ਜਿੰਨਾ ਵਾਤਾਵਰਨ ਗਰਮ ਹੋ ਚੁੱਕਿਆ ਉਹਨੂੰ ਪਚਵੰਜਾ ਪਰਸੈਂਟ ਤੱਕ ਘੱਟ ਕਰਨਾ, ਨੱਬੇ ਦੇ ਪੱਧਰ ਤੱਕ, ਉੱਨੀ ਸੌ ਨੱਬੇ ਦੇ ਪੱਧਰ ਤੱਕ ਇਹਨੂੰ ਲੈ ਕੇ ਆਉਣਾ।
ਹੋਰ ਵਧਾਏ
ਇਸ ਨੂੰ ਘਟਾਉਣ ਵਾਸਤੇ ਕਿਸਾਨਾਂ ਦੇ ਉੱਪਰ ਕੁਝ ਪਾਬੰਦੀਆਂ ਲਾਈਆਂ ਗਈਆਂ ਨੇ। ਪਹਿਲੀ ਇਹ ਆ ਕਿ ਹਰੇਕ ਕਿਸਾਨ ਆਪਣੀ ਖੇਤੀਯੋਗ ਜ਼ਮੀਨ ਦੇ ਵਿੱਚੋਂ ਚਾਰ ਪਰਸੈਂਟ ਜਿਹੜੀ ਜ਼ਮੀਨ ਆ ਉਹ ਖਾਲੀ ਛੱਡੂਗਾ ਗੈਰ ਉਪਜਾਊ ਚੀਜ਼ਾਂ ਵਾਸਤੇ, ਮਤਲਬ ਉਹਨਾਂ ਚੀਜ਼ਾਂ ਵਾਸਤੇ ਖਾਲੀ ਛੱਡੂਗਾ ਜਿਨ੍ਹਾਂ ਚੋਂ ਫਸਲ ਕੱਟ ਕੇ ਵੇਚੂਗਾ ਨਹੀਂ, ਜਿਵੇਂ ਦਰਖਤ ਵਗੈਰਾ ਨੇ, ਉਹਨਾਂ ਵਾਸਤੇ ਵਾਤਾਵਰਨ ਨੂੰ ਬਚਾਉਣ ਵਾਸਤੇ ਚਾਰ ਪਰਸੈਂਟ ਜ਼ਮੀਨ ਆਪਣੀ ਉਹ ਖਾਲੀ ਛੱਡੂਗਾ। ਟੈਕਸ ਵਧਾਏ ਗਏ ਇਹਨਾਂ ਚੀਜ਼ਾਂ ਨੂੰ ਲੈ ਉਹ ਇਹ ਆ ਕਿ ਯੂਰਪ ਦੇ ਵਿੱਚ ਲਗਾਤਾਰ ਇੱਕ ਪਾਸੇ ਮਹਿੰਗਾਈ ਵਧ ਰਹੀ ਆ, ਖਾਣ ਪਦਾਰਥਾਂ ਦੀਆਂ ਚੀਜ਼ਾਂ ਵਧਦੀਆਂ ਜਾ ਰਹੀਆਂ ਨੇ, ਦੂਸਰੇ ਪਾਸੇ ਜਿਹੜੀਆਂ ਫਸਲਾਂ ਖੇਤਾਂ ਦੇ ਵਿੱਚ ਪੈਦਾ ਹੋ ਰਹੀਆਂ ਨੇ ਉਹਨਾਂ ਦੀਆਂ ਕੀਮਤਾਂ ਲਗਾਤਾਰ ਡਿੱਗ ਰਹੀਆਂ ਨੇ।
ਕਾਰਨਾਂ
ਇੱਕ ਸਰਵੇ ਦੇ ਮੁਤਾਬਕ ਇਹ ਮੰਨਿਆ ਜਾ ਰਿਹਾ ਕਿ ਯੂਰਪ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਇਹ ਵੱਖ-ਵੱਖ ਹੋਊਗਾ, ਪੰਜ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ ਤੱਕ ਖੇਤੀ ਪੈਦਾਵਾਰ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਡਿੱਗ ਚੁੱਕੀਆਂ ਨੇ। ਇਹਦੇ ਚੋਂ ਡੈਰੀ ਫਾਰਮਿੰਗ ਆ ਜਿਹੜੀ ਉਹ ਇੱਕ ਮੁੱਖ ਚੀਜ਼ ਆ, ਕਿਉਂਕਿ ਯੂਰਪ ਦੇ ਡੈਰੀ ਪ੍ਰੋਡਕਟ ਨੇ ਜਿਹੜੇ ਉਹ ਰਸ਼ੀਆ ਦੇ ਵਿੱਚ ਬਹੁਤ ਜਾਂਦੇ ਸੀਗੇ। ਰਸ਼ੀਆ ਦੇ ਉੱਪਰ ਪਾਬੰਦੀਆਂ ਲੱਗਣ ਕਰਕੇ ਯੂਰਪ ਯੂਕਰੇਨ ਜੰਗ ਤੋਂ ਬਾਅਦ ਇਹਨੂੰ ਖਾਸਾ ਸੱਟ ਲੱਗੀ ਆ। ਦੂਸਰਾ, ਕਿਉਂਕਿ ਯੂਕਰੇਨ ਜੰਗ ਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜੇ ਨਾਟੋ ਮੁਲਕ ਸੀਗੇ ਉਹ ਯੂਕਰੇਨ ਨੂੰ ਨਾਟੋ ਦਾ ਹਿੱਸਾ ਬਣਾਉਣਾ ਚਾਹੁੰਦੇ ਸੀ ਅਤੇ ਰਸ਼ੀਆ ਇਹਦਾ ਵਿਰੋਧ ਕਰਦਾ ਸੀਗਾ, ਜਿਸ ਕਰਕੇ ਇਹ ਜੰਗ ਸ਼ੁਰੂ ਹੋਈ। ਇਸ ਕਰਕੇ ਜਦੋਂ ਤੋਂ ਜੰਗ ਸ਼ੁਰੂ ਹੋਈ ਆ ਉਦੋਂ ਤੋਂ ਜਿਹੜੇ ਯੂਰਪ ਦੇ ਮੁਲਕ ਨੇ, ਖਾਸ ਕਰਕੇ ਫਰਾਂਸ ਵਰਗੇ ਜਿਹੜੇ ਮੁਲਕ ਨੇ, ਉਹਨਾਂ ਨੇ ਪੂਰੀ ਯੂਰਪ ਯੂਨੀਅਨ ਨੇ ਜੇ ਕਹਿ ਲਓ, ਯੂਰਪ ਯੂਨੀਅਨ ਨੇ ਆਪਣੇ ਮੁਲਕਾਂ ਦੇ ਵਿੱਚ ਉਦੋਂ ਤੋਂ ਯੂਰਪ ਯੂਨੀਅਨ ਨੇ ਜਿਹੜਾ ਯੂਕਰੇਨ ਤੋਂ ਆਉਣ ਵਾਲਾ ਅਨਾਜ ਆ ਜਾਂ ਖਾਦ ਪਦਾਰਥ ਨੇ ਉਹਨਾਂ ਦੇ ਉੱਪਰ ਐਕਸਾਈਜ਼ ਡਿਊਟੀ ਹੈ ਜਿਹੜੀ ਉਹ ਖਤਮ ਕਰ ਦਿੱਤੀ, ਜਿਹਦੇ ਨਾਲ ਜਿਹੜਾ ਯੂਕਰੇਨ ਤੋਂ ਆਉਣ ਵਾਲਾ ਅਨਾਜ ਆ ਉਹ ਬਹੁਤ ਸਸਤਾ ਪੈਦਾ ਹੋਇਆ, ਸਸਤਾ ਪੈਂਦਾ ਗਾ ਅਤੇ ਜਿਹਦੇ ਨਾਲ ਯੂਰਪ ਦੇ ਵਿੱਚ ਖੇਤੀਬਾੜੀ ਦੇ ਜਿਹੜੀਆਂ ਫਸਲਾਂ ਨੇ ਜਾਂ ਖੇਤਾਂ ਦੀ ਜਿਹੜੀ ਪੈਦਾਵਾਰ ਆ ਉਹਦੇ ਭਾਅ ਡਿੱਗਣੇ ਸ਼ੁਰੂ ਹੋ ਗਏ। ਇੱਕ ਪਾਸੇ ਗਰੋਸਰੀ ਹੈ ਜਿਹੜੀ ਯੂਰਪ ਦੇ ਵਿੱਚ ਮਹਿੰਗੀ ਹੋਈ ਆ, ਖਾਣ ਵਾਲੀਆਂ ਚੀਜ਼ਾਂ ਆਮ ਲੋਕਾਂ ਵਾਸਤੇ ਮਹਿੰਗੀਆਂ ਹੋਈਆਂ ਨੇ। ਦੂਜੇ ਪਾਸੇ ਜਿਹੜਾ ਖੇਤੀ ਦੇ ਪ੍ਰੋਡਕਟ ਨੇ ਉਹ ਸਸਤੇ, ਉਹ ਉਹਨਾਂ ਦੀਆਂ ਕੀਮਤਾਂ ਲਗਾਤਾਰ, ਖੇਤੀ ਜਿਹੜੀ ਪੈਦਾਵਾਰ ਆ ਉਹ ਡਿੱਗ ਗਈ। ਇਹਦਾ ਕਾਰਨ ਮੁੱਖ ਰੂਪ ਦੇ ਵਿੱਚ ਇਹ ਮੰਨਿਆ ਜਾ ਰਿਹਾ ਕਿਉਂਕਿ ਜਿਹੜਾ ਯੂਕਰੇਨ ਆ ਉਹ ਜੰਗ ਦੇ ਵਿੱਚ ਫਸਿਆ ਹੋਇਆ ਪਿਛਲੇ ਦੋ ਸਾਲਾਂ ਤੋਂ। ਯੂਕਰੇਨ ਬਲੈਕ ਸਾਗਰ ਰਾਹੀਂ ਵਪਾਰ ਕਰਦਾ ਸੀਗਾ ਪਹਿਲਾਂ, ਤੇ ਬਲੈਕ ਸਾਗਰ ਦੇ ਉੱਪਰ ਹੁਣ ਰਸ਼ੀਆ ਦਾ ਕਬਜ਼ਾ ਹੋ ਚੁੱਕਿਆ। ਇਸ ਕਰਕੇ ਹੁਣ ਉਹ ਸਾਰਾ ਵਪਾਰ ਯੂਰਪ ਦੇ ਮੁਲਕਾਂ ਦੇ ਰਾਹੀਂ ਬਾਏ ਟ੍ਰੇਨ ਜਾਂ ਬਾਏ ਟਰੱਕ ਜਾਂ ਛੋਟੇ-ਛੋਟੇ ਦਰਿਆਵਾਂ ਦੇ ਰਾਹੀਂ ਕਰਦਾ, ਜਿਸ ਕਰਕੇ ਇੱਕ ਪਾਸੇ ਯੂਕਰੇਨ ਦਾ ਜਿਹੜਾ ਕਿਸਾਨ ਆ ਉਹ ਫਸਿਆ ਹੋਇਆ, ਉਹਦੇ ਲਵੇ ਗਾਹਕ ਨਹੀਂ ਹੈਗਾ। ਉੱਥੋਂ ਮਲਟੀਨੈਸ਼ਨਲ ਕੰਪਨੀਆਂ ਯੂਕਰੇਨ ਦੇ ਅਨਾਜ ਨੂੰ ਸਸਤਾ ਚੱਕਦੀਆਂ ਨੇ ਤੇ ਯੂਰਪ ਦੇ ਵਿੱਚ ਲਿਆ ਕੇ ਵੇਚ ਦਿੰਦੀਆਂ ਨੇ, ਜਿਸ ਕਰਕੇ ਯੂਰਪ ਦੇ ਕਿਸਾਨ ਵਾਸਤੇ ਵੀ ਇੱਕ ਕੰਪੀਟੀਸ਼ਨ ਖੜਾ ਹੋ ਗਿਆ ਤੇ ਉਹਨੂੰ ਵੀ ਆਪਣੀਆਂ ਸਸਤ ਉਹਨੂੰ ਗ੍ਰਾਹਕ ਨਹੀਂ ਮਿਲ ਰਿਹਾ ਤੇ ਉਹਨੂੰ ਵੀ ਕੰਪਨੀਆਂ ਨੂੰ ਆਪਣੀ ਪੈਦਾਵਾਰ ਆ ਜਿਹੜੀ ਉਹ ਸਸਤੀ ਵੇਚਣੀ ਪੈ ਰਹੀ ਆ। ਇਸੇ ਕਰਕੇ ਕੱਲ ਤੱਕ ਜਿਹੜਾ ਪੋਲੈਂਡ ਜਾਂ ਪੋਲੈਂਡ ਦੇ ਕਿਸਾਨ ਇਹ ਯੂਕਰੇਨ ਤੋਂ ਆਉਣ ਵਾਲੇ ਲੋਕਾਂ ਵਾਸਤੇ ਫੂਡ ਸਪਲਾਈ ਕਰਦੇ ਸੀਗੇ, ਉਹਨਾਂ ਨੂੰ ਖਾਣ ਦੀਆਂ ਚੀਜ਼ਾਂ ਦਿੰਦੇ ਸੀ, ਉਹਨਾਂ ਦਾ ਸਵਾਗਤ ਕਰਦੇ ਸੀਗੇ, ਉਹੀ ਅੱਜ ਯੂਕਰੇਨ ਤੋਂ ਆਉਣ ਵਾਲੇ ਟਰੱਕਾਂ ਵਾਸਤੇ ਬਾਰਡਰ ਬਣ ਕੇ ਖੜ ਉਹ ਟਰੈਕਟਰ ਲਾ ਕੇ ਰੋਡ ਰੋਡਾਂ ਰੋਡਾਂ ਨੂੰ ਬਲੌਕ ਕਰ ਰਹੇ ਨੇ ਤਾਂ ਜੋ ਉਧਰੋਂ ਅਨਾਜ ਦੀ ਸਪਲਾਈ ਨਾ ਹੋ ਸਕੇ। ਇਹਨਾਂ ਸਾਰੇ ਮੁੱਖ ਕਾਰਨਾਂ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਇਹਨਾਂ ਯੂਰਪ ਦੇ ਸਾਰੇ ਮੁਲਕਾਂ ਦੇ ਕਿਸਾਨ ਨੇ ਜਿਹੜੇ ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਇਹਨਾਂ ਪ੍ਰੋਟੈਸਟਾਂ ਵਾਸਤੇ ਉਹ ਇੰਡੀਆ ਦੇ ਕਿਸਾਨਾਂ ਦੀ ਤਰ੍ਹਾਂ ਹੀ ਥਾਂ ਥਾਂ ਤੇ ਪੱਕੇ ਮੋਰਚੇ ਲਾਈ ਬੈਠੇ ਨੇ। ਕਿਸਾਨਾਂ ਦੇ ਇਸ ਪ੍ਰੋਟੈਸਟ ਤੋਂ ਬਾਅਦ ਸਰਕਾਰਾਂ ਨੇ ਆਪਣੀਆਂ ਪਾਲਿਸੀਆਂ ਨੂੰ ਕੁਝ ਚੇਂਜ ਕਰਨ ਦਾ ਵਾਅਦਾ ਕੀਤਾ, ਜਿਵੇਂ ਕਿਸਾਨਾਂ ਦੀ ਸਬਸਿਡੀ ਦੋ ਹਜ਼ਾਰ ਚੌਵੀ ਦੇ ਵਿੱਚ ਜਾਰੀ ਰਹੂਗੀ। ਜਰਮਨ ਨੇ ਜਿਹੜਾ ਸਬਸਿਡੀ ਆ ਡੀਜ਼ਲ ਦੇ ਉੱਪਰ ਉਹਨੂੰ ਬਹਾਲ ਕਰਨ ਦਾ ਫੈਸਲਾ ਕੀਤਾ। ਫਰਾਂਸ ਨੇ ਜਿਹੜਾ ਡੀਜ਼ਲ ਦੇ ਉੱਪਰ ਟੈਕਸ ਲਾਇਆ ਸੀ ਉਹਨੂੰ ਵਾਪਸ ਲੈ ਲਿਆ ਅਤੇ ਇੱਕ ਸੌ ਪੰਜਾਹ ਕਰੋੜ ਯੂਰੋ ਕਿਸਾਨਾਂ ਦੀ ਹੈਲਪ ਵਾਸਤੇ ਜਾਰੀ ਕੀਤੇ ਨੇ ਅਤੇ ਕਿਸਾਨ ਯੂਨੀਅਨਾਂ ਨੂੰ ਲਗਾਤਾਰ ਪ੍ਰੋਟੈਸਟ ਨੇ ਜਿਹੜੇ ਉਹ ਰੱਦ ਕਰਨ ਦੀ ਸਰਕਾਰ ਵੱਲੋਂ ਅਪੀਲ ਕੀਤੀ ਜਾ ਰਹੀ। ਗ੍ਰੀਨ ਡੀਲ ਅਤੇ ਯੂਕਰੇਨ ਤੋਂ ਆਉਣ ਵਾਲੇ ਅਨਾਜ ਦੇ ਸੰਕਟ ਤੋਂ ਇਲਾਵਾ ਵੀ ਯੂਰਪ ਦੀ ਜਿਹੜੀ ਕਿਸਾਨੀ ਆ ਉਹ ਲਗਾਤਾਰ ਸੰਕਟ ਦੇ ਵਿੱਚ ਫਸਦੀ ਜਾ ਰਹੀ ਸੀ। ਇੱਕ ਸਰਵੇ ਦੇ ਮੁਤਾਬਕ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਵੀਹ ਦੇ ਵਿੱਚ ਲਗਭਗ ਪੰਜ ਪੁਆਇੰਟ ਤਿੰਨ ਮਿਲੀਅਨ ਪੀਪਲ ਨੇ ਜਿਹੜੇ ਲੋਕ ਨੇ ਜਿਹੜੇ ਉਹ ਖੇਤੀ ਚੋਂ ਯੂਰਪ ਦੇ ਵਿੱਚ ਬਾਹਰ ਹੋ ਚੁੱਕੇ ਨੇ। ਲਗਭਗ ਇਹ ਯੂਰਪ ਦੇ ਖੇਤੀ ਕਰਨ ਵਾਲੀ ਵਸੋਂ ਦਾ ਸਾਢੇ ਲਗਭਗ ਸੈਂਤੀ ਪਰਸੈਂਟ ਹਿੱਸਾ ਬਣਦਾ। ਫਰਾਂਸ ਯੂਰਪ ਦਾ ਸਭ ਤੋਂ ਵੱਡੇ ਖੇਤੀ ਮੁਲਕਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ, ਜਿਹੜੇ ਯੂਰਪ ਦੀ ਕੁੱਲ ਖੇਤੀ ਪ੍ਰੋਡਕਸ਼ਨ ਦੇ ਵਿੱਚ ਲਗਭਗ ਅਠਾਰਾਂ ਪਰਸੈਂਟ ਹਿੱਸਾ ਪਾਉਂਦੇ ਨੇ।
ਤੇ ਉੱਥੇ ਹਰ ਦੂਜੇ ਦਿਨ ਇੱਕ ਕਿਸਾਨ ਸੁਸਾਈਡ ਕਰਦਾ। ਕਿਸਾਨਾਂ ਦੀ ਖੁਦਕੁਸ਼ੀ ਰੇਸ਼ੋ ਉੱਥੇ ਆਮ ਫਰਾਂਸ ਦੀ ਖੁਦਕੁਸ਼ੀ ਰੇਸ਼ੋ ਦੇ ਨਾਲੋਂ, ਟੋਟਲ ਜੇ ਨੈਸ਼ਨਲ ਪਾਪੂਲੇਸ਼ਨ ਦੀ ਸੁਸਾਈਡ ਰੇਸ਼ੋ ਦੇਖਣੀ ਹੋਵੇ, ਉਹਦੇ ਨਾਲੋਂ ਵੀਹ ਪਰਸੈਂਟ ਵੱਧ ਆ। ਅਤੇ ਜਿਹੜੇ ਕਿਸਾਨ ਡੈਰੀ ਫਾਰਮਿੰਗ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਖੁਦਕੁਸ਼ੀ ਰੇਸ਼ੋ ਆ ਜਿਹੜੀ ਉਹ ਤੀਹ ਪਰਸੈਂਟ ਆਮ ਪਬਲਿ ਆਮ ਰੇਸ਼ੋ ਦੇ ਨਾਲੋਂ ਵੱਧ ਪਾਈ ਗਈ ਆ। ਯੂਰਪ ਦੇ ਵਿੱਚ ਐਵਰੇਜ ਜਿਹੜਾ ਖੇਤੀ ਛੱਡ ਰਹੇ ਨੇ ਲੋਕ, ਉਹ ਇਹ ਮੰਨਿਆ ਜਾ ਰਿਹਾ ਕਿ ਉਹ ਪੰਜ ਹੈਕਟੇਅਰ ਦੇ ਮਾਲਕ ਨੇ ਜਾਂ ਉਦੋਂ ਘੱਟ ਵਾਲੇ ਨੇ, ਤੇ ਪੰਜ ਹੈਕਟੇਅਰ ਦਾ ਮਤਲਬ ਸਾਢੇ ਬਾਰਾਂ ਕਿੱਲੇ ਵਾਲਾ ਕਿਸਾਨ ਉੱਥੇ ਖੇਤੀ ਚੋਂ ਬਾਹਰ ਹੁੰਦਾ ਜਾ ਰਿਹਾ, ਸਾਢੇ ਬਾਰਾਂ ਤੇਰਾਂ ਜਾਂ ਉਦੋਂ ਘੱਟ ਜਾਂ ਥੋੜਾ ਬਹੁਤਾ ਨੇੜੇ ਤੇੜੇ ਵਾਲਾ। ਦੂਸਰਾ, ਜਿਹੜੀ ਐਵਰੇਜ ਉੱਥੇ ਫਾਰਮ ਸਾਈਜ਼ ਆ ਜੋ ਪੂਰੇ ਯੂਰਪ ਦੇ ਵਿੱਚ, ਉਹ ਲਗਭਗ ਸਾਢੇ ਸਤਾਰਾਂ ਹੈਕਟੇਅਰ ਆ, ਤੇ ਜੇ ਇਹਨੂੰ ਏਕੜਾਂ ਦੇ ਵਿੱਚ ਦੇਖਣਾ ਹੋਵੇ ਤਾਂ ਤਰਤਾਲੀ ਚੁਤਾਲੀ ਕਿੱਲੇ ਐਵਰੇਜ ਫਾਰਮ ਦਾ ਸਾਈਜ਼ ਬਣਦਾ। ਇਹ ਇੰਨੇ ਵੱਡੇ ਜ਼ਮੀਨ ਦੇ ਮਾਲਕ ਦਾ ਸੰਕਟ ਦੇ ਵਿੱਚ ਫਸਣ ਦਾ ਇੱਕੋ ਹੀ ਸਭ ਤੋਂ ਵੱਡਾ ਕਾਰਨ ਇਹ ਆ ਕਿ ਖੇਤੀ ਦੇ ਵਿੱਚ ਫਸਲਾਂ ਦਾ ਫਿਕਸ ਰੇਟ ਨਹੀਂ ਹੈਗਾ, ਉੱਥੇ ਕੋਈ ਐਮਐਸਪੀ ਨਹੀਂ ਹੈਗਾ। ਇਸ ਸਾਰੇ ਪ੍ਰੋਟੈਸਟ ਤੋਂ ਬਾਅਦ ਸਰਕਾਰਾਂ ਪਿੱਛੇ ਮੁੜੀਆਂ ਨੇ, ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਇੰਗਲੈਂਡ ਦੇ ਵਿੱਚ ਵੀ ਅੱਜ ਇੱਕ ਦੋ ਦਿਨਾਂ ਦੇ ਵਿੱਚ ਪ੍ਰੋਟੈਸਟ ਹੋਏ ਨੇ। ਪਰ ਇੱਕ ਚੀਜ਼ ਖਾਸ ਦੇਖਣ ਵਾਲੀ ਆ, ਇੰਡੀਆ ਦੇ ਵਿੱਚ ਵੀ ਕਿਸਾਨਾਂ ਨੇ ਪ੍ਰੋਟੈਸਟ ਕੀਤੇ, ਯੂਰਪ ਦੇ ਵਿੱਚ ਵੀ ਪ੍ਰੋਟੈਸਟ ਕੀਤੇ, ਪਰ ਇੰਡੀਆ ਦੇ ਕਿਸਾਨ ਬਹੁਤ ਕਿੰਨੇ ਸ਼ਾਂਤ ਰਹੇ, ਸਵਾ ਸਾਲ ਤੱਕ ਕਿਸੇ ਇਮਾਰਤ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਕੋਈ ਭੰਨ ਤੋੜ ਨਹੀਂ ਹੋਈ। ਯੂਰਪ ਦੇ ਵਿੱਚ ਕਿਸਾਨ ਲਗਾਤਾਰ ਸੜਕਾਂ ਦੇ ਨੂੰ ਰੋਕੀ ਬੈਠੇ ਨੇ, ਹਾਰਨ ਵਜਾ ਰਹੇ ਨੇ ਤੇ ਆਪਣਾ ਜਿਹੜਾ ਵੇਸਟ ਮਟੀਰੀਅਲ ਉਹ ਸੜਕਾਂ ਦੇ ਉੱਪਰ ਸਿੱਟ ਰਹੇ ਨੇ, ਸਰਕਾਰੀ ਇਮਾਰਤਾਂ ਦੇ ਉੱਪਰ ਕੀਚੜ ਉਛਾਲੀ ਕਰ ਰਹੇ ਨੇ। ਪਰ ਫਿਰ ਵੀ ਉੱਥੇ ਨਾ ਕਿਸੇ ਸਰਕਾਰ ਨੇ ਉਹਨਾਂ ਨੂੰ ਰਾਜਧਾਨੀ ਤੱਕ ਆਉਣ ਵਾਸਤੇ ਸੜਕਾਂ ਤੇ ਕਿੱਲ ਗੱਡੇ, ਨਾ ਬੈਰੀਕੇਟਿੰਗ ਕੀਤੀ, ਨਾ ਅਥਰੂ ਗੈਸ ਸੁੱਟੇ, ਨਾ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਨਾ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦੇ ਨਾਂ ਦੇ ਉੱਤੇ ਪਾਸਪੋਰਟ ਰੱਦ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਤੁਸੀਂ ਇਸ ਕਿਸਾਨ ਪ੍ਰੋਟੈਸਟ ਨੂੰ ਯੂਰਪ ਦੇ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।